ਆ ਦੇਖ ਲਓ ਵੀ ਅੱਜ ਕੱਲ੍ਹ ਕੇਲਿਆਂ 'ਚ ਕਿੰਨਾ ਧੋਖਾ ਆ। ਲੋਕੀ ਚੀਜ਼ਾਂ 'ਚ ਹੀ ਧੋਖਾ ਕਰੀ ਜਾਂਦੇ ਆ, ਦੁਕਾਨਦਾਰ ਜਿਹੜੇ। ਇੱਕ ਤੁਹਾਨੂੰ ਦੁਕਾਨਦਾਰ ਦੀ ਫੋਟੋ ਵਿਖਾਵਾਂਗੇ, ਠੀਕ ਹੈ, ਜਿਹਦੇ ਕੋਲੋਂ ਆਪਾਂ ਲੈ ਕੇ ਆਏ ਆ। ਆਪਾਂ ਹਮੇਸ਼ਾ ਚੀਜ਼ ਉਹਦੇ ਕੋਲੋਂ ਲੈ ਕੇ ਆਉਂਦੇ ਹੁੰਦੇ ਆ। ਆਹ ਦੇਖ ਲਓ, ਉਹਨੇ ਕੀਤਾ ਕਿ ਸਾਰੇ ਹੀ ਕੱਚੇ ਕੇਲੇ ਦੇ ਦਿੱਤੇ ਚੱਕ ਕੇ, ਉੱਪਰੋਂ ਪੱਕੇ ਹੋਏ ਨੇ ਤੇ ਸਾਰੇ ਹੀ ਕੱਚੇ ਨੇ। ਤੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਆਹ ਦੇਖੋ, ਕੇਲਾ ਟੁੱਟਦਾ ਨਹੀਂ ਹੈਗਾ ਇਹਦੇ ਲਈ। ਆਹ ਦੇਖੋ।
ਦਿਖਾਏ ਮਾਰਦੇ ਨੇ ਹੋਰ ਸੀ।
ਦਿਖਾਏ ਹੋਰ ਸੀਗੇ ਤੇ ਦੇ ਹੋਰ ਦਿੱਤੇ ਆ। ਤੇ ਅਸੀਂ ਵੀ ਦੱਸ ਪੈਸੇ ਹੀ ਲਾਏ ਸੀਗੇ, ਅਸੀਂ ਕਿਹੜਾ ਠੀਕਰੀਆਂ ਲਾਈਆਂ ਸੀਗੀਆਂ। आज आया है आंधी, लगता है मुझसे बदला ले रहा है। क्या तू सफाइयाँ करती रहती है, कुछ ज़्यादा ही अलग सा आ रहा है। पता नहीं क्या है इसका मेरे से वैर। अभी तो आता ही रहा है और बारिश भी आ रही है। और ये कुछ ਅਜੂਨੀ ਨੇ ਕਲਰਸ और ये ਅਜੂਨੀ का बड़ा फुटबॉल। अभी खोलूंगी मैं दरवाज़ा और आंधी तूफान इतना है कि भैया ये क्या कर दिया आंधी तूफान। अरे भैया क्या क्या ਕੀਤਾ रे, बहुत आंधी तूफान है। ये देखिए क्या क्या हो रहा है।
ਰਾਤ ਵਾਲੀ ਹਨੇਰੀ ਨੇ ਬਹੁਤ ਕੁਝ ਤੋੜਿਆ, ਲਾਈਟਾਂ ਲੂਟਾਂ ਸਾਰਾ ਕੁਝ ਤੋੜ ਤਾੜ ਦਿੱਤਾ। ਥੋੜਾ ਜਿਹਾ ਗੰਦ ਪਾਇਆ ਹੋਇਆ ਹੈ। रसोई में तो काफ़ी ज़्यादा है। हमने सफाई अभियान जो है वो शुरू किया हुआ है। अभी सारे कप्स वगैरह लाएंगे, जो भांडे टिंडे हैं उनको लाएंगे एंड सेट वेट करेंगे। अभी बना रहे हैं हम चाय। अभी इस रूम की ये हालत है। अभी तो मैंने वैसे सेट वेट कर दिया है इसको, बट अभी हम बेडशीट चेंज करेंगे और इसकी सफाई धुलाई अच्छी सी करेंगे, क्योंकि रात की हनेरी में बहुत ज़्यादा इसमें, इस रूम में तो कुछ नहीं आया, बट फिर भी लेकिन हम करेंगे, सब करेंगे और फिर हम पर्दे वगैरह डालेंगे। अभी सब कुछ यहाँ पे करते हैं और फिर आपको दिखाते हैं। ये है पहले का लुक, अभी आफ्टर बाद का लुक।
ਆ ਬੀਬੀਆਂ ਦੇ ਹੱਥ ਕੰਮ ਰੋਜ਼ ਹੀ ਵੱਧ ਜਾਂਦੇ ਨੇ, ਕੋਈ ਨਾ ਕੋਈ ਕੰਮ ਤਾਂ ਵੱਧਦਾ ਹੀ ਰਹਿੰਦਾ ਆ ਬਸ। ਡੇਲੀ ਕੋਈ ਨਾ ਕੋਈ ਨਵੇਂ ਤੋਂ ਨਵਾਂ ਕੰਮ।
7:30 ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਜਿਹੜਾ ਝਾੜੂ ਵਗੈਰਾ ਹੈਗਾ ਲਾਉਣਾ ਸਟਾਰਟ ਕਰ ਦਿੱਤਾ, ਕਿਉਂਕਿ ਚਾਹ ਪਾਣੀ ਆਪਣਾ ਜਿਹੜਾ ਸੀਗਾ ਸਾਰਾ ਆਪਾਂ ਪੀ ਲਿਆ। ਚਾਹ ਪਾਣੀ ਪੀਣ ਤੋਂ ਬਾਅਦ ਵਿੱਚ ਜੀ ਫਿਰ ਆਪਾਂ ਫੜ ਲਿਆ ਸੀਗਾ ਝਾੜੂ। ਅਤੇ ਹਨੇਰੀ ਤਾਂ ਆਈ ਆਈ, ਚਲੋ ਮੀਂਹ ਵੀ ਆਇਆ। ਜੇ ਪਹਿਲਾਂ ਮੀਂਹ ਆ ਜਾਂਦਾ ਤਾਂ ਚਲੋ ਫਿਰ ਗੱਲ ਹੀ ਹੋਰ ਸੀਗੀ, ਅਤੇ ਬਟ ਮੀਂਹ ਤਾਂ ਬਾਅਦ ਵਿੱਚ ਆਇਆ, ਪਹਿਲਾਂ ਹਨੇਰੀ ਆ ਗਈ। ਅਤੇ ਉਹ ਹਨੇਰੀ ਨੇ ਕਿ ਪੱਤੇ ਪੁੱਤੇ ਕਾਫੀ ਜ਼ਿਆਦਾ ਖਿਲਾਰੇ ਹੋਏ ਸੀਗੇ ਆਪਣੇ ਸਾਰੇ ਹੀ ਕਿਤੇ, ਅਤੇ ਕਾਫੀ ਜ਼ਿਆਦਾ ਗੰਦ ਵਗੈਰਾ ਜਿਹੜਾ ਹੈਗਾ ਸੀ ਉਹ ਘਰੇ ਪਿਆ ਹੋਇਆ ਸੀਗਾ, ਕਿਉਂਕਿ ਪੱਤੇ ਵਗੈਰਾ ਦਾ ਜਾਂ ਮਿੱਟੀ ਵਗੈਰਾ ਦਾ ਹੀ ਗੰਦ ਹੁੰਦਾ, ਹੋਰ ਕਾਹਦਾ ਗੰਦ ਹੁੰਦਾ ਹੈਗਾ ਆ। ਅਤੇ ਆਪਣੇ ਸਾਰੇ ਹੀ ਇੱਧਰ ਰਸੋਈ ਦੇ ਵਿੱਚ ਤਾਂ ਬਹੁਤ ਜ਼ਿਆਦਾ ਸੀਗਾ, ਬਹੁਤ ਜ਼ਿਆਦਾ, ਕਿਉਂਕਿ ਇੱਕ ਰਸੋਈ ਦੇ ਵਿੱਚ ਵਾਸ਼ੜ ਜਾਂਦੀ ਸੀਗੀ ਤਾਂ ਕਰਕੇ ਉਹਦਾ ਕਰਕੇ ਸੀਗਾ, ਅਤੇ ਇੱਕ ਮਿੱਟੀ ਜਿਹੜੀ ਆਈ ਸੀਗੀ ਉਹਦਾ ਕਰਕੇ ਰਸੋਈ ਦੇ ਵਿੱਚ ਸਭ ਤੋਂ ਜ਼ਿਆਦਾ ਖਲਾਰਾ ਰਸੋਈ ਦੇ ਵਿੱਚ ਸੀਗਾ। ਅਤੇ ਲਓ ਜੀ ਆਪਾਂ ਝਾੜੂ ਹੈ ਨਾ, ਅਤੇ 7:30 ਵਜੇ ਵੀ ਦੇਖੋ ਕਿੰਨੀ ਜ਼ਿਆਦਾ ਧੁੱਪ ਆ ਜਾਂਦੀ ਹੈ, ਬਹੁਤ ਜ਼ਿਆਦਾ ਧੁੱਪ ਆ ਜਾਂਦੀ ਹੈਗੀ ਆ। ਅਜੂਨੀ ਵੀ ਉੱਠ ਖੜ੍ਹੀ ਸੀਗੀ, ਅਤੇ ਅਜੂਨੀ ਕਿਉਂਕਿ ਹਨੇਰੀ ਜਦੋਂ ਆਉਂਦੀ ਪਈ ਸੀ ਉਸ ਟਾਈਮ 'ਤੇ ਹੀ ਸੌਂ ਗਈ ਸੀਗੀ, ਇਹ ਪਹਿਲਾਂ ਹੀ ਸੌਂ ਗਈ। ਅਤੇ ਬਾਅਦ ਵਿੱਚ ਇਹ ਮੇਰੇ ਨਾਲ ਉੱਠ ਕੇ ਇਹਨੇ ਫੜੇ ਹੋਏ ਸੀਗੇ ਕਲਰਸ ਸਾਰੇ ਆਪਣੇ, ਅਤੇ ਕਲਰਸ ਵਗੈਰਾ ਜਿਹੜੇ ਹੈਗੇ ਸੀਗੇ ਉਹਨਾਂ ਨੂੰ ਕਰਦੀ ਪਈ ਸੀਗੀ। ਅਤੇ ਇੱਕ ਜੇ ਲਾਈਟ ਜਿਹੜੀ ਹੈਗੀ ਸੀਗੀ, ਲਾਈਟ ਅਜੇ ਆਈ ਨਹੀਂ ਸੀਗੀ, 8, 8:30 ਵਜੇ ਲਾਈਟ ਆਈ ਸੀਗੀ, 8 ਕੁ ਵਜੇ ਲਾਈਟ ਆ ਗਈ ਸੀਗੀ ਸ਼ਾਇਦ, ਕਿਉਂਕਿ ਮੈਂ ਧਿਆਨ ਨਹੀਂ ਸੀਗਾ ਦਿੱਤਾ। ਅਤੇ ਮੈਨੂੰ ਇਹ ਸੀਗਾ ਕਿ ਪਹਿਲਾਂ ਵਿਹੜਾ ਜਿਹੜਾ ਹੈਗਾ ਉੱਤੋਂ ਉੱਤੋਂ ਸਾਫ਼ ਹੋ ਜਾਵੇ ਤਾਂ ਫਿਰ ਤਾਂ ਆਪਾਂ ਬਾਅਦ ਵਿੱਚ ਸਾਫ਼ ਕਰ ਹੀ ਦੇਣਾ ਹੈਗਾ। ਅਤੇ ਦੇਖੋ ਕੀੜੀਆਂ ਹੈ ਨਾ, ਇੰਨਾ ਜ਼ਿਆਦਾ ਮੀਂਹ ਪਿਆ ਅਤੇ ਕੀੜੀਆਂ ਦੇਖੋ, ਕੀੜੀਆਂ ਕਿੰਨੀਆਂ ਤੁਰਦੀਆਂ ਪਈਆਂ ਨੇ ਧਰਤੀ 'ਤੇ। ਜਦੋਂ ਨੇੜੇ ਜੇ ਕੈਮਰਾ ਆਉਂਦਾ ਹੈ ਨਾ ਤਾਂ ਫਿਰ ਪਤਾ ਲੱਗਦਾ ਕਿ ਧਰਤੀ 'ਤੇ ਕੋਈ ਚੀਜ਼ ਜਿਹੜੀ ਹੈਗੀ ਤੁਰਦੀ ਫਿਰਦੀ ਹੈ ਨਾ। ਦੇਖ ਲਓ ਆਪਾਂ ਕਿੰਨੀ ਵਾਰ ਲੰਘਦੇ ਆਉਂਦੇ ਜਾਂਦੇ ਹੈ ਨਾ, ਆਪਾਂ ਕਿੰਨੇ ਕੋਲ ਕੀੜੇ ਮਕੌੜੇ ਮਾਰਦੇ ਰਹਿੰਦੇ ਆਪਣੇ ਪੈਰਾਂ ਦੇ ਨਾਲ ਹੈ ਨਾ। ਅਤੇ ਇੱਥੇ ਜੀ ਮੈਂ ਜਿਹੜਾ ਲਾਈਟਸ ਵਗੈਰਾ ਜਿਹੜੀਆਂ ਹੈਗੀਆਂ ਸੀ, ਜਿਹੜੀਆਂ ਨਹੀਂ ਸੀ ਚੱਲਦੀਆਂ ਹੈ ਨਾ, ਅਤੇ ਉਹ ਟੁੱਟ ਗਈਆਂ ਆਪਣੀਆਂ ਕਾਫੀ ਜ਼ਿਆਦਾ, ਅਤੇ ਇੱਧਰੋਂ ਵਾਸ਼ਰੂਮ ਤੋਂ ਟੁੱਟ ਗਈਆਂ ਐਂਡ ਸਾਹਮਣੇ ਇੱਕ ਆਪਣਾ ਰੂਮ ਆ, ਉੱਥੋਂ ਟੁੱਟ ਗਈਆਂ। ਅਤੇ ਫਿਰ ਜੀ ਆਪਾਂ ਸ਼ਾਮ ਨੂੰ ਪਹੁੰਚ ਗਏ ਸੀਗੇ ਗੁਰੂ ਘਰੇ, ਕਿਉਂਕਿ ਮੈਂ ਜਿਹੜੀ ਵੀਡੀਓ ਸੀ ਉਹ ਕੰਟੀਨਿਊ ਨਹੀਂ ਬਾਅਦ ਵਿੱਚ ਕਰ ਪਾਈ ਹੈਗੀ। ਸਾਫ਼ ਸਫਾਈ ਕਰਨ ਤੋਂ ਬਾਅਦ ਵਿੱਚ ਆਪਾਂ ਗੁਰੂ ਘਰੇ ਪਹੁੰਚ ਗਏ ਸੀਗੇ ਅਤੇ ਗੁਰੂ ਘਰ ਸਾਹਿਬ ਆਪਾਂ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਵਿੱਚ ਆਪਾਂ ਥੋੜ੍ਹੀ ਦੇਰ ਉੱਥੇ ਬੈਠੇ, ਰਹਿਰਾਸ ਸਾਹਿਬ ਕੀਤੀ ਅਤੇ ਫਿਰ ਆ ਗਏ ਜੀ ਆਪਾਂ ਘਰ ਨੂੰ। ਅਤੇ ਤੁਸੀਂ ਵੀ ਕਰੋ ਦਰਸ਼ਨ ਜੀ, ਅਤੇ ਚੈਨਲ ਨੂੰ ਜ਼ਰੂਰ ਸਾਰੇ ਜਣੇ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ।
ਲੱਗਦੇ ਨਾ।
ਅਤੇ ਇਹ ਹੈਗਾ ਜੀ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ, ਸ੍ਰੀ ਦਮਦਮਾ ਸਾਹਿਬ ਇਸ ਨੂੰ ਕਹਿੰਦੇ ਨੇ।
ਇਹ ਉਹਦੇ ਥੱਲੇ ਖੜ ਕੇ ਦੇਖੋਗੇ, ਉਹ ਉਧਰ ਨੂੰ ਲੱਗਦਾ, ਉਹਦੇ ਥੱਲੇ ਖੜ ਕੇ ਦੇਖੋ, ਉਹ ਇੱਧਰ ਨੂੰ ਲੱਗਦਾ।
ਅਤੇ ਇੱਥੇ ਜੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਹੈਗੇ ਸੀਗੇ ਉਹ ਆਏ ਸੀਗੇ।
ਹਾਂ।
ਅਤੇ ਫਿਰ ਜੀ ਆਪਾਂ ਇੱਥੋਂ ਹੈ ਨਾ ਅਤੇ ਫਿਰ ਜੀ ਹੋ ਗਿਆ ਅਗਲਾ ਡੇ।
ਹਾਂ।
ਅਗਲੇ ਡੇ ਮੈਂ ਰਸੋਈ ਦੀ ਜਿਹੜੀ ਸਾਫ਼ ਸਫਾਈ ਉਹ ਪੂਰੀ ਚੰਗੀ ਤਰ੍ਹਾਂ ਕਰ ਦਿੱਤੀ ਸੀਗੀ ਅਤੇ ਬਰਤਨ ਵਗੈਰਾ ਵੀ ਜਿਹੜੇ ਮੈਂ ਲਾਏ ਸੀਗੇ ਅਤੇ ਬਟ ਮੈਂ ਸਵੇਰੇ ਕੰਮ ਕਾਰ ਕਰਕੇ ਹਟ ਕੇ ਮੈਂ ਪੈ ਗਈ ਸੀਗੀ ਬਾਅਦ ਵਿੱਚ। ਅਤੇ ਹੁਣ ਜਿਹੜੇ ਮੈਂ ਕਿਹਾ ਸੀਗੇ ਕਿ ਬਰਤਨ ਵਗੈਰਾ ਜਿਹੜੇ ਹੈਗੇ ਨੇ ਆਪਣੇ, ਉਹ ਆਟੇ ਵਾਲੀ ਡਰਮੀ ਵੀ ਮੈਂ ਥੱਲੇ ਨਾ ਬਾਹਰ ਕੱਢ ਦਿੱਤੀ ਹੈਗੀ ਆ, ਕਿਉਂਕਿ ਉੱਥੇ ਨਾ ਟਿੱਡੀਆਂ ਵਗੈਰਾ ਜਿਹੀਆਂ ਕਾਫੀ ਜ਼ਿਆਦਾ ਉਹ ਗਰਮੀ ਦਾ ਕਰਕੇ ਆਉਂਦੀਆਂ ਪਈਆਂ ਸੀਗੀਆਂ ਕਿ ਅਤੇ ਮੈਂ ਉੱਥੇ ਫਰਨੈਲ ਜਿਹੜੀ ਹੈਗੀ ਉਹ ਰੱਖ ਦਿੱਤੀ ਹੈਗੀ ਆ। ਮੈਂ ਕਿਹਾ ਕਿ ਫਰਨੈਲ ਰੱਖੂਗੀ ਨਾ ਤਾਂ ਉਹਦੇ ਨਾਲ ਜਿਹੜੀਆਂ ਟਿੱਡੀਆਂ ਵਗੈਰਾ ਉਹ ਫਿਰ ਉੱਠ ਜਾਂਦੀਆਂ ਨੇ। ਅਤੇ ਇੱਥੇ ਮੈਂ ਜਿਹੜਾ ਆਪਣੇ ਗਲਾਸ ਵਗੈਰਾ ਜਿਹੜੇ ਸਾਰੇ ਸੀਗੇ, ਜਿਸ ਤਰ੍ਹਾਂ ਜਿਸ ਤਰ੍ਹਾਂ ਹੁਣ ਮੈਂ ਇੱਕ ਥੋੜ੍ਹੀ ਜਿਹੀ ਸੈਟਿੰਗ ਜਿਹੜੀ ਹੈਗੀ ਆਪਣੀ ਰਸੋਈ ਦੀ ਅਲੱਗ ਕਰ ਦਿੱਤੀ ਹੈਗੀ ਆ, ਕਿਉਂਕਿ ਜਿਹੜੇ ਡੇਲੀ ਯੂਜ਼ ਹੋਣ ਵਾਲੇ ਬਰਤਨ ਨੇ ਉਹ ਮੈਂ ਇੱਕ ਸਾਈਡ 'ਤੇ ਕਰ ਦਿੱਤੇ, ਜਿਹੜੇ ਕਦੇ ਕਦੇ ਯੂਜ਼ ਹੋਣ ਵਾਲੇ ਨੇ ਉਹਨਾਂ ਨੂੰ ਮੈਂ ਇੱਕ ਸਾਈਡ 'ਤੇ ਕਰ ਦਿੱਤਾ ਹੈਗਾ। ਅਤੇ ਫਿਰ ਜੀ ਤੁਸੀਂ ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ ਇਸ ਤਰ੍ਹਾਂ ਹੀ, ਅਤੇ ਵੀਡੀਓ ਨੂੰ ਜ਼ਰੂਰ ਸਾਰੇ ਜਣੇ ਫੁੱਲ ਵਾਚ ਕਰਿਆ ਕਰੋ ਅਤੇ ਵਲੌਗ ਨੂੰ ਇੰਜੋਏ ਸਾਰੇ ਜਣੇ ਜ਼ਰੂਰ ਕਰਿਆ ਕਰੋ। ਕਮੈਂਟ ਸੈਕਸ਼ਨ ਵਿੱਚ ਪਲੀਜ਼ ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਆਪਣੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਕਮੈਂਟ ਸੈਕਸ਼ਨ ਵਿੱਚ ਸਾਰੇ ਜਣੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਅੱਜ ਦੀ ਵੀਡੀਓ ਜਿਹੜੀ ਹੈਗੀ ਕਿਸ ਤਰ੍ਹਾਂ ਦੀ ਬਣੀ ਆ, ਉਹਦੇ ਵਿੱਚ ਕੀ ਗਲਤੀਆਂ ਨੇ, ਕੀ ਨਹੀਂ ਗਲਤੀਆਂ, ਕੀ ਮਾੜਾ ਚੰਗਾ ਆਪਣੇ ਕੋਲੋਂ ਬੋਲਿਆ ਗਿਆ ਹੈਗਾ। ਪਲੀਜ਼ ਸਾਰਾ ਕੁਛ ਹੀ ਤੁਸੀਂ ਉਸ ਵੀਡੀਓ ਦੇ ਵਿੱਚ ਆਪਣੇ ਪ੍ਰਤੀ ਆਪਣੇ ਜਿਹੜੇ ਵਿਚਾਰ ਨੇ ਤੁਹਾਡੇ ਪ੍ਰਤੀ ਉਹ ਸਾਰਾ ਹੀ ਕੁਝ ਦੱਸ ਸਕਦੇ ਹੈਗੇ ਆ। ਅਤੇ ਇੱਥੇ ਆਟੇ ਵਾਲੀ ਡਰਮੀ ਰੱਖਣ ਦਾ ਕਾਰਨ ਕਰਕੇ ਅਤੇ ਥੋੜ੍ਹਾ ਜਿਹਾ ਥਾਂ ਜਿਹੜਾ ਹੈਗਾ ਸੀ ਕੋਈ ਟਾਈਟ ਹੋ ਗਿਆ ਸੀਗਾ। ਅਤੇ ਬਾਕੀ ਆਪਣੇ ਸਾਰੇ ਜਿਹੜੇ ਸਾਰੇ ਕੰਮ ਧੰਦੇ ਸੀਗੇ ਉਹ ਆਪਣੇ ਹੋ ਚੁੱਕੇ, ਕਿਉਂਕਿ ਆਪਾਂ ਪਤੀਲੀ ਵਗੈਰਾ ਜਿਹੜੀ ਹੈਗੀ ਉਹ ਵੀ ਆਪਣੀ ਰੱਖ ਦਿੱਤੀ, ਕਿਉਂਕਿ ਆਪਾਂ ਸੁਬਾਹ ਦਾ ਜਿਹੜਾ ਹੈਗਾ ਸੀਗਾ, ਸੁਬਾਹ ਆਪਾਂ ਸਬਜ਼ੀ ਵਗੈਰਾ ਜਿਹੜੀ ਹੈਗੀ ਸੀ ਅੱਜ ਮੈਂ ਦੁਪਹਿਰੋਂ ਬਣਾ ਲਈ ਸੀਗੀ, ਸੁਬਾਹ ਦੀ ਵੀ ਅਤੇ ਸਵੇਰ ਦੀ ਵੀ, ਰਾਤ ਦੀ ਵੀ ਇਕੱਠੀ ਬਣਾ ਲਈ ਸੀਗੀ ਅੱਜ, ਕਿਉਂਕਿ ਅੱਜ ਸ਼ਾਮ ਨੂੰ ਨਹੀਂ ਬਣਾਉਣੀ ਪਊਗੀ ਆਪਾਂ ਨੂੰ, ਤਾਂ ਕਰਕੇ। ਅਤੇ ਮੈਂ ਜੀ ਇੱਥੇ ਸਾਰਾ ਕੰਮ ਧੰਦਾ ਕਰਕੇ, ਕਿਉਂ ਤੁਹਾਨੂੰ ਪਤਾ ਹੀ ਆ ਜੁੰਨੀ ਛੋਟੀ ਆ ਹੈ ਨਾ, ਅਤੇ ਉਸ ਦਾ ਕਰਕੇ ਫਿਰ ਉਹਨੂੰ ਹੁੰਦਾ ਹੈ ਕਿ ਮੇਰੇ ਨਾਲ ਹੀ ਮੰਮਾ ਬਹਿਣ।
ਆਪਣੀ ਬੋਤਲ ਖਾਲੀ ਆ, ਪਾਣੀ ਭਰਵਾ ਲਈਏ ਆਪਾਂ। ਅੱਛਾ ਠੀਕ ਆ। ਲਓ ਜੀ, ਇੱਧਰ ਆ ਗਈ ਆਪਣੀ ਟੂਟੀ, ਕਿਉਂਕਿ ਆਹ ਸਵੇਰ ਦੀਆਂ ਪਾਣੀ ਦੀਆਂ ਬਾਲਟੀਆਂ ਭਰੀਆਂ ਹੋਈਆਂ ਨੇ। ਹੁਣ ਮੈਂ ਕਿਹਾ ਨਿੱਘਾ ਜਿਹਾ ਭਰਿਆ। ਹਾਂ ਹਾਂ। ਤੇ ਆਪਾਂ ਅੱਜ ਸਾਰੇ ਘਰ ਦੀ ਸਾਫ਼ ਸਫਾਈ ਕਰ ਦਿੱਤੀ ਸੀਗੀ, ਧੋਤਾ ਸਾਰਾ ਸਾਰਾ ਘਰ ਆਪਾਂ ਸਰਫ ਨਾਲ ਧੋਤਾ। ਹੁਣ ਸੋਹਣੀ ਸੋਹਣੀ ਸਮੈਲ ਆਉਂਦੀ ਹੈ। ਤੇ ਸਾਰਾ ਘਰ ਆਪਾਂ ਸਰਫ ਨਾਲ ਧੋ ਲਿਆ ਤੇ ਉਹ ਮੰਜਿਆਂ ਦੇ ਕਵਰ ਵੀ ਜਿਹੜੇ ਹੈਗੇ ਨੇ ਉਹ ਵੀ ਧੋ ਲਏ ਨੇ ਤੇ ਮੰਜੇ ਵੀ ਧੋਤੇ ਨੇ। ਮੰਜੇ ਧੋ ਕੇ ਤੇ ਹੁਣ ਆਪਾਂ ਕੀਤੇ ਨੇ ਖੜੇ, ਤੇ ਇੱਕ ਮੰਜਾ ਮੈਂ ਬਾਹਰ ਡਾਹਿਆ ਹੋਇਆ ਵਾ, ਕਿਉਂਕਿ ਮੰਜੇ ਦੇ ਜਿਹੜੇ ਕਵਰ ਸੀ ਉਹ ਕਾਫੀ ਜ਼ਿਆਦਾ ਫਟ ਗਏ ਨੇ, ਕਾਫੀ ਜ਼ਿਆਦਾ ਫਟ ਗਏ ਸੀਗੇ। ਤੇ ਤਾਂ ਕਰਕੇ ਆਪਾਂ ਕਿਹਾ ਕਿ ਕਿਉਂ ਨਾ ਉਹਨਾਂ ਨੂੰ ਨਵੇਂ ਜਿਹੜੇ ਹੈਗੇ ਆਪਾਂ ਬਣਾ ਲੈਂਦੇ ਹੈਗੇ ਆ। ਤੇ ਕਵਰ ਜਿਹੜੇ ਹੈਗੇ ਉਹ ਨਿਊ
ਤੇ ਵੈਸੇ ਮੇਰੇ ਕੋਲ ਹੈਗੇ ਵੀ ਨੇ, ਬਟ ਉਹ ਮੇਰੇ ਸਮਾਨ ਦੇ ਵਿੱਚ ਪਏ ਹੋਏ ਨੇ ਤੇ ਮੈਂ ਬਣਾ ਬਣਾ ਕੇ ਚੀਜ਼ਾਂ ਰੱਖੀਆਂ ਹੋਈਆਂ ਨੇ ਪਹਿਲਾਂ ਹੀ ਆਪਣੀਆਂ। ਕਹਿੰਦੇ ਹੁੰਦੇ ਕੁੜੀ ਦਾਜ ਇਕੱਠਾ ਕਰਦੀ, ਉਹੀ ਗੱਲ ਮੇਰੀ ਹੈ। ਮੈਂ ਆਪਣੀ ਹਰ ਇੱਕ ਚੀਜ਼ ਜਿਹੜੀ ਹੈਗੀ ਉਹ ਪੂਰੀ ਵਧੀਆ ਤਰੀਕੇ ਨਾਲ ਬਣਾ ਕੇ ਰੱਖੀ ਹੋਈ ਆ। ਤੇ ਬਟ ਇੰਨਾ ਕਿ ਚਲੋ ਜਦੋਂ ਆਪਣਾ ਨਵਾਂ ਘਰ ਬਣੂਗਾ, ਬਣੂਗਾ, ਵਾਹਿਗੁਰੂ ਬਣਾਊਗਾ। I am so excited ਕਿ ਮੇਰਾ ਘਰ ਬਣੂਗਾ। ਤੇ ਚਲੋ ਜੀ, ਜਿਹੜੇ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਐਂਡ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਤੇ ਹੁਣ ਜੇ ਆਪਾਂ ਦੁਪਹਿਰ ਵੇਲੇ ਦੀ ਜਿਹੜੀ ਹੈਗੀ ਉਹ ਚਾਹ ਪੀਂਦੇ ਹਾਂ, 4 ਵੱਜ ਗਏ ਨੇ ਵੈਸੇ ਤਾਂ। ਤੇ ਵੈਸੇ ਮੈਂ ਅੱਜ ਲੰਮੇ ਤੇ ਨਹੀਂ ਪਈ ਹੈਗੀ, ਕਿਉਂਕਿ ਮੈਂ ਮਸ਼ੀਨ ਦਾ ਥੋੜ੍ਹਾ ਜਿਹਾ ਕੰਮ ਜਿਹੜਾ ਸੀਗਾ ਉਹ ਕਰਦੀ ਸੀਗੀ, ਤਾਂ ਕਰਕੇ ਮੈਂ ਮਸ਼ੀਨ 'ਤੇ ਕੰਮ ਕਰਦੀ ਪਈ ਸੀਗੀ, ਇਸ ਕਰਕੇ। ਤੇ ਫਿਰ ਜੀ ਆਪਾਂ ਕਿਹਾ ਕਿ ਕਿਉਂ ਨਾ ਆਪਾਂ ਕੁਛ ਕਰ ਲਈਏ, ਹੈ ਨਾ, ਘਰ ਦੇ ਕੰਮ ਧੰਦੇ। ਤੇ ਆਪਾਂ ਵਿਹੜਾ ਵੀ ਪੂਰਾ ਚੰਗੀ ਤਰ੍ਹਾਂ ਕਲੀਨ ਕੀਤਾ ਹੈਗਾ ਆ, ਪੂਰਾ ਚੰਗੀ ਤਰ੍ਹਾਂ ਕਲੀਨ ਕੀਤਾ ਸਾਰਾ ਹੀ ਆਪਾਂ ਤਰੀਕੇ ਨਾਲ। ਜਦੋਂ ਹਨੇਰੀਆਂ ਗੰਦ ਜਿਹਾ ਪਾ ਕੇ ਜਾਂਦੀਆਂ ਨਾ, ਤੇ ਫਿਰ ਇੱਦਾਂ ਹੁੰਦਾ ਹੈ ਕਿ ਯਾਰ ਸੱਚੀ ਬਹੁਤ ਬੁਰਾ ਜਿਹਾ ਲੱਗਦਾ ਹੈਗਾ, ਤਾਂ ਕਰਕੇ। ਤੇ ਵੈਸੇ ਮੈਂ ਮੂੰਹ ਸਾਫ਼ ਨਹੀਂ ਕਰਦੀ ਹੁੰਦੀ ਪਾਣੀ ਨਾਲ ਧੋ ਕੇ, ਬਟ ਗਰਮੀ ਦਾ ਕਰਕੇ ਨਾ ਮੈਨੂੰ ਹੋਰ ਤਰ੍ਹਾਂ ਜਿਹੀ ਲੱਗੀ ਜਾ ਰਿਹਾ ਆਪਣੇ ਆਪ ਨੂੰ। ਹੁਣ ਠੰਡਾ ਠੰਡਾ ਪਾਣੀ ਆਇਆ, ਹੁਣ ਨਹਾਉਂਦੇ ਹਾਂ ਠੰਡੇ ਠੰਡੇ ਪਾਣੀ ਨਾਲ, ਬਟ ਚਾਹ ਪੀ ਲਈਏ ਪਹਿਲਾਂ ਆਪਾਂ, ਕਿਉਂਕਿ ਹੁਣ ਆਪਾਂ ਸੁਬਾਹ ਦੀ ਚਾਹ ਪੀਤੀ ਹੋਈ ਹੈ, ਤਾਂ ਕਰਕੇ ਆਪਾਂ ਦੋ ਟਾਈਮ ਹੀ ਚਾਹ ਪੀਂਦੇ ਹਾਂ ਬਸ। ਦੁਪਹਿਰੇ ਨਹੀਂ ਕੋਈ ਚਾਹ ਚੂਹ ਆਪਾਂ ਪੀਂਦੇ ਹੈਗੇ। ਦੁਪਹਿਰੇ ਆਪਾਂ ਕੋਈ ਪਾਣੀ ਪੂਣੀ ਬਣਾ ਕੇ ਪੀ ਲਈਦਾ ਹੈਗਾ ਹੈ, ਤਾਂ ਕਰਕੇ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਸਾਰੇ ਜਣੇ ਆਪਣਾ ਧਿਆਨ ਰੱਖਿਓ, ਰਾਜੀ ਖੁਸ਼ੀ ਰਹੋ ਆਪਣੇ ਆਪਣੇ ਘਰਾਂ ਵਿੱਚ। ਬਾਏ।